ਮੋਕ ਮੰਤਰੀ ਸਾਹਿਬ ਮੁਖਵਤੀ ਸਾਹਿਬ ਬੋਲਣਗੇ ਜੀ ਬਹੁਤ-ਬਹੁਤ ਬਹੁਤ-ਬਹੁਤ ਧੰਨਵਾਦ ਸਪੀਕਰ ਸਾਹਿਬ ਅ ਤੁਸੀਂ ਮੈਨੂੰ ਇਸ ਮੁਕੱਦਸ ਹਾਊਸ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਹੈ ਤੇ ਅ ਰਨੇ ਕਮੈਂਟਰੀ ਨਾ ਕੀਤੀ ਜਾਵੇ ਮੈਂ ਟ੍ਰੈਜਰੀ ਬੈਂਚ ਨੂੰ ਬੇਨਤੀ ਕਰਦਾ ਬਹੁਤ-ਬਹੁਤ ਜੀ ਮੁਖਵਤੀ ਸਾਹਿਬ ਬੋਲ ਰਹੇ ಲೆਟ ਹਿਮ ਸਪੀਕ ਬੀਬੀਐਮਬੀ ਤੇ ਬਹਿਸ ਚੱਲ ਰਹੀ ਹੈ ਬੜਾ ਪਿਛਲੇ ਦਿਨੀ ਆਲ ਪਾਰਟੀ ਮੀਟਿੰਗ ਵੀ ਹੋਈ ਸੀ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇंदे ਆਏ ਤੇ ਉਹਨਾਂ ਨੇ ਸੈਂਟੀ ਵੀ ਦਿੱਤੀ ਕਿ ਹਾਂ ਅਸੀਂ ਇਸ ਮਾਮਲੇ 'ਚ ਤੁਹਾਡੇ ਨਾਲ ਹ ਕਿ ਪੰਜਾਬ ਦੇ ਪਾਣੀ ਦਾ ਮਸਲਾ ਸੀ ਪਰਸੋਂ ਵੀ ਮੈਂ ਦਿੱਲੀ ਗਿਆ ਹੋਇਆ ਸੀਗਾ ਤੇ ਐਸਵਾਈਐਲ ਦੀ ਮੀਟਿੰਗ ਸੀ ਤੁਸੀਂ ਕੁਝ ਨਹੀਂ ਕਹਿੰਦੇ ਹੋ ਨਹੀਂ ਕੁਝ ਕਹਿੰਦੇ ਐਸਵਾਈਐਲ ਤੇ مانیوگ جل شکتی منتری سی آر پاٹل صاحب مانیوگ مکھ منتری ہریا سینی صاحب میٹنگ سی سارے افسر اتنے موجود سی پانی تے دو تین گھنٹے ڈبیٹ چلی سپیکر صاحب جدو افسر پریزنٹیشن دن دینے ہیں انیس سو پچوجہ تو شروع کر لیں جی وہ انیس سو پچوجہ چائے ہو گیا جی پھر انیس سو اکاہٹ چائے ہو گیا جی انی سو باہٹ چائے ہو گیا جی چھیاٹ چائے ہو گیا جی 70 ਚਾਹੀ ਹੋਇਆ ਐਸ ਤਾਂ ਜੰਮੇ ਨਹੀਂ ਸੀ ਸਰ ਉਦੋਂ ਐਸ ਤਾਂ 75 ਮਾੜ ਲਾਂ ਜੀ ਜੇ ਉਦੋਂ ਉਦੋਂ ਬਾਅਦ ਦੀਆਂ ਗੱਲਾਂ ਕਰ ਲਈਏ ਉਦੋਂ ਪਾਣੀ ਕਿੰਨਾ ਹੋਊਗਾ ਇਹ ਤਾਂ ਰਿਪੀਰੀਅਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਹਰ 25 ਸਾਲ ਬਾਅਦ ਰਿਵਿਊ ਹੋਣਾ ਚਾਹੀਦਾ ਹੈ ਕਦੋਂ ਕੀਤਾ ਰਿਵਿਊ ਕਿ ਉਦੋਂ ਪਾਣੀ ਕਿੰਨਾ ਸੀ ਹੁਣ ਕਿੰਨਾ ਹੈ ਹਾਂ ਵਧੀਆ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੰਡਸਟਰੀਟੀ ਰੱਦ ਕਰਤੀ ਔਰ ਜੋ ਜੇਲਮ ਦਾ ਤਾਂ ਆ ਨਹੀਂ ਸਕਦਾ ਜੀ ਚਨਾਬ ਦਾ ਰਾਵੀ ਦਾ ਉਜੜਦਾ ਤੇ ਕਸ਼ਮੀਰ ਨਦੀ ਦਾ ਪਾਣੀ ਪੰਜਾਬ ਜਾ ਸਕਦਾ 23 एमएएफ 23 ਮਿਲੀਅਨ ਏਕਰ ਫੀਟ ਪੰਜਾਬ ਦੇ ਪੌਂਗ ਜਾ ਸਕਦਾ ਹੈ ਰੰਜੀ ਸਾਗਰ ਡੈਮ ਜਾ ਸਕਦਾ ਤੇ ਪਾਖੜਾ ਜਾ ਸਕਦਾ ਮੈਂ ਇਹੀ ਕਹਿ ਕਹਿਆ ਉੱਥੇ ਵੀ ਬੜੀ-ਬੜੀ ਗੱਲ ਹੈ ਲਓ ਸਾਨੂੰ ਰਿਪੀਰੀਅਨ ਤਾਂ ਪੰਜਾਬ ਹੀ ਹੋਊਗਾ ਜੀ ਫਿਰ ਵੀ ਕਿਉਂਕਿ ਪੰਜਾਬ ਦੇ ਵਿੱਚ ਦੀ ਜਾਊਗਾ ਰਿਪੀਰੀਅਨ ਪੰਜਾਬ ਹੋਊਗਾ ਔਰ ਰਿਪੀਰੀਅਨ ਦਾ ਪਹਿਲਾ ਹੱਕ ਹੁੰਦਾ ਤੇ ਪੰਜਾਬ ਨੂੰ ਪਾਣੀ ਮਿਲ ਜੂਗਾ ਜੀ ਸਾਡੀ ਸਿਚਾਈ ਜਿਹੜੀ ਹੈ ਅਸੀਂ 21% ਤੋਂ 63% ਤੱਕ ਲੈ ਗਏ ਤਿੰਨ ਸਾਲਾਂ 'ਚ ਪਹਿਲਾਂ 21% ਸੀ ਜਦੋਂ ਅਸੀਂ 16 ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਖਟਕਰ ਕਲਾਂ ਸੋਚੋ ਕਿਸੀ ਉਦੋਂ 21% ਪਾਣੀ ਨਹਿਰੀ ਜਿਹੜਾ ਉਹ ਸਿੰਚਾਈ ਵਾਸਤੇ ਵਰਤਿਆ ਸੀ ਅੱਜ 63 ਤੇ ਆ ਗਏ ਸੀ ਅਸੀਂ ਔਰ ਅਸੀਂ ਅੱਗੇ ਜਾ ਰਹੇ ਹਾਂ ਅੱਗੇ ਅੱਗੇ ਖਾਲ ਅੰਡਰਗਰਾਊਂਡ ਪਾਈਪਾਂ ਹੋਰ ਪੈ ਰਹੀਆਂ ਨੇ ਔਰ ਪਾਣੀ ਦੇ ਵੀਡੀਓ ਤਾਂ ਤੁਹਾਡੇ ਕੋਲੇ ਵੀ ਆਉਂਦੀ ਹੋਣਗੇ ਆ ਇਨਾਂ ਕੋਲੇ ਵੀ ਆਉਂਦੀ ਹਣੀ ਆ ਵੀ ਪਾਣੀ ਵਾਲੀਆਂ ਵੀਡੀਓ ਵੀ ਯਾਰ ਪਾਣੀ ਆ ਗਿਆ ਜੀ 40 ਸਾਲ ਬਾਅਦ ਪਾਣੀ ਦੇਖਿਆ ਜੀ ਅਸੀਂ ਤਾਂ ਅਸੀਂ ਅਸੀਂ ਅਹ ਪਰ 40 ਸਾਲ ਬਾਅਦ ਦੇਖਿਆ 40 45 ਸਾਲ ਕੌਣ ਸੀਗੇ ਜੀ ਫਿਰ ਰਾਜ ਚ ਆਜ਼ਾਦੀ ਤੋਂ 60 ਸਾਲ ਬਾਅਦ ਤੱਕ ਤਾਂ ਇਹੀ ਰਹੇ ਨੇ ਜੀ ਇਹਦੇ ਮਤਲਬ ਇਹ ਪਾਣੀ ਦਿੱਤੇ ਨਹੀਂ ਪਹਿਲਾਂ ਪਾਣੀ ਪਤਾ ਹੀ ਨਹੀਂ ਇਹਨੂੰ ਕੀ ਹੁੰਦਾ ਪਹਿਲਾਂ ਇਹੀ ਮਿਲ ਜਾਂਦਾ ਸੀ ਇਹਨਾਂ ਨੂੰ ਜਦੋਂ ਰੌਲਾ ਪਿਆ ਪਾਖੜਾ ਵਾਲਾ 21 ਮਈ ਤੋਂ 21 ਮਈ ਤੱਕ ਪਾਣੀ ਦਾ ਸਾਲ ਹੁੰਦਾ ਜੀ ਜਿਵੇਂ 31st ਮਾਰਚ ਤੋਂ 31st ਮਾਰਚ ਤੱਕ ਫਾਈਨੈਂਸ਼ੀਅਲ ਇਅਰ ਗਿਣਿਆ ਜਾਂਦਾ ਹੈ ਇਹ ਨਦੀਆਂ ਦਾ ਪਾਣੀਆਂ ਦਾ ਹਿਸਾਬ 21 ਮਈ ਤੋਂ 21 ਮਈ ਗਿਣਿਆ ਜਾਂਦਾ ਜੀ 21 ਮਈ ਨੂੰ ਜਿੰਨਾ ਪਾਣੀ ਅਲੋਟ ਹੋ ਗਿਆ ਅਗਲੀ 21 ਮਈ ਤੱਕ ਉਹਨਾਂ ਨੇ ਉਹਨਾਂ ਵਰਤਣਾ ਅਸੀਂ 6 ਮਹੀਨੇ ਹਰ ਮਹੀਨੇ ਬੀਬੀਐਮਵੀ ਦੀ ਮੀਟਿੰਗ ਹੁੰਦੀ ਸੀ ਸਾਰੇ ਸੈਕਟਰੀ ਜਾਂਦੇ ਸੀ 6 ਮਹੀਨੇ ਚਿੱਠੀਆਂ ਲਿਖਦੇ ਰਹੇ ਹਰ ਮਹੀਨੇ ਇਹਨਾਂ ਨੂੰ ਕਿ ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ ਹਰਿਆਣਾ ਵਾਲਿਆਂ ਨੇ ਕਿਹਾ ਕਿ ਥੋੜੇ ਤੋਂ ਮੈਨੂੰ ਲੱਗਦਾ 21 ਮਈ ਤੱਕ ਥੋੜੇ ਚੱਲਣਾ ਨਹੀਂ ਕੰਮ ਇਹ ਥੋੜਾ ਜਿਹਾ ਸੰਜਮ ਕਰ ਲਓ ਅਸੀਂ ਦੇਣਾ ਨਹੀਂ ਫਿਰ ਜੇ ਪਹਿਲਾਂ ਮੁੱਕ ਗਿਆ ਕਿਉਂਕਿ ਅਸੀਂ ਆਪਦਾ ਠੀਕ ਕਰ ਲਿਆ ਕੰਮ ਕੋਈ ਪਰਵਾਹ ਨਹੀਂ ਕੀਤੀ ਜੀ ਕੋਈ ਪਰਵਾਹ ਨਹੀਂ ਕੀਤੀ 31 ਮਾਰਚ ਨੂੰ ਪਾਣੀ ਮੁਕਾ ਕੇ ਬਹਿ ਗਏ ਕਹਿੰਦੇ ਛੱਡੋ ਹੁਣ ਸਾਨੂੰ ਅਸੀਂ ਕਿਉਂ ਛੱਡੀਏ ਜੋ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਜੀ ਬੀਬੀਐਮਪੀ ਨੂੰ ਲੈ ਆਏ ਵਿੱਚ ਅਸੀਂ ਨਕਾ ਖੋਲਾਂਗੇ ਮੈਂ ਨੰਗਰ ਚਲੇ ਗਿਆ ਜੀ ਆਜੂ ਮੈਂ ਕਿਹਾ ਨਕਾ ਖੋਲੋ ਸਪੀਕਰ ਸਾਥ ਆਪਾ ਪਿੰਡਾਂ ਵਾਲਿਆਂ ਪਾਣੀ ਦੀ ਵਾਰੀ ਵਾਲਿਆਂ ਆਪਾਂ ਮੈਂ ਵੀ 15 ਸਾਲ ਦਾ ਸੀ ਜਦੋਂ ਸਾਨੂੰ ਸਸਤਾ ਪਾਣੀ ਮਿਲਦਾ ਸੀ ਉਸ ਨੱਕੇ ਤੇ ਸਾਡੇ ਪੰਜ ਕਿੱਲੇ ਸੀਗੇ ਅਸੀਂ ਤਾਂ ਕਿੱਲਿਆਂ ਵਾਲਿਆਂ ਸੀ ਬਿਸਕੁਟਾਂ ਵਾਲੇ ਤਾਂ ਹੈ ਨਹੀਂ ਜੀ ਪੰਜ ਕਿੱਲੇ ਸੀ 15 ਮਿੰਟ ਪਰ ਏਕੜ ਮਿਲਦਾ ਸੀਗਾ ਆਪਾਂ 75 ਮਿੰਟ ਸੀਗੇ 11:20 ਤੇ ਪਾਣੀ ਵੱਢਣਾ ਹੁੰਦਾ ਸੀ ਤੇ ਤੁਸੀਂ ਲਾ ਲੋ ਵੀ 12:20 ਤੱਕ 60 ਮਿੰਟ ਹੋ ਗਏ 12:35 ਕਿਤੇ ਉਹਨਾਂ ਨੇ ਵੱਢਾ ਹੁੰਦਾ ਸੀ ਗਾਂਹਾਂ ਵਾਲਿਆਂ ਨੇ ਨੱਕਾ ਉਹ ਵੀ ਸ਼ਰੀਕੇ ਪਾਈਚਾਰੇ ਸੀ ਸਾਡਾ ਇਧਰੋਂ ਮੈਨੂੰ ਭੇਜ ਦਿੰਦੇ ਸੀ ਤਿਆਰੇ ਵੱਡੇ ਹੁੰਦੇ ਜੀ ਝੋਨੇ ਦੇ ਕਾਰੇ ਵੱਡੇ ਹੁੰਦੇ ਆ ਇੱਕ ਵਾਰੀ ਛੱਡ ਦੋ ਬਾਅਦ ਚ ਤਾਪਾ ਮੈਂ ਕਾਰੇ ਦੇ ਐਂਡ 'ਚ ਉਹ ਵੀ ਤੁਸੀਂ ਉੱਥੋਂ ਤੋੜ ਕੇ ਦੂਜੇ ਕਾਰੇ ਚਲੇ ਜਾਂਦੇ ਸਨ ਉਹ ਬੰਦਾ ਜਿਹੜਾ ਆਉਂਦਾ ਸੀ ਅਗਲਾ ਉਹਦੀ ਵਾਰੀ ਤਵਾਰਾ 35 ਤੇ ਉਹ ਤਾਂ 12 ਵਜੇ ਆ ਜਾਂਦਾ ਸੀ ਜੀ 12 ਵਜੇ ਆ ਕੇ ਕਹੀ ਤਰ ਦਿੰਦਾ ਸੀ ਤੇ ਨਾਲ ਹੀ ਗੰਡਾ ਸੱਤਰ ਦਿੰਦਾ ਸੀ ਮੈਂ 15 ਸਾਲ ਦਾ ਜਵਾਕ ਸੀਗਾ ਮੈਂ ਹੁਣ ਕੀ ਕਰਾਂ ਮੈਨੂੰ ਪੁੱਛਿਆ ਬਿਕਰਾ ਕਹੀ ਤਾਂ ਚਲ ਠੀਕ ਹੈ ਨੱਕੇ ਵਾਸਤੇ ਯਾਰ ਗੰਦਾਸਾ ਕਿਉਂ ਲੈਣਾ ਉਹਨਾਂ ਨੂੰ ਕਹਿੰਦਾ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ ਮੈਂ ਕਹੇ ਮੇਰੀ ਗੱਰਦਨ ਨਾ ਵੜਦੇ ਕਿਤੇ ਨੱਕਾ ਵੜਨ ਤੋਂ ਪਹਿਲਾਂ ਮੈਂ ਕਿਹਾ ਤੂੰ 5 ਮਿੰਟ ਪਹਿਲਾਂ ਹੀ ਵੜ ਲਿਆ ਕਰ ਯਾਰ ਪਾਣੀ 12:30 ਤੇ ਲੈ ਲਿਆ ਕਰ ਔਰ ਕਿਤੇ ਇਹ ਨਾ ਹੋਵੇ ਕਿ ਗੰਦਾਸਾ ਤੂੰ ਇਸ ਕੰਮ ਵਾਸਤੇ ਲੈ ਕੇ ਆਇਆ ਕਿ ਕਦੇ ਮੇਂ ਰੌਲਾ ਪੈ ਗਿਆ ਤੇ ਮੈਂ ਸਰ ਕਤਲ ਹੋ ਜਾਂਦੇ ਪਾਣੀ ਆ ਪਿੱਛੇ ਪਾਣੀ ਆ ਵਿੱਚ ਕਤਲ ਹੋ ਜਾਂਦੇ ਪਿੰਡਾਂ ਆਣੇ ਸਰ ਬਤਾ ਕੋਣ ਤੇ ਅਸੀਂ ਕਿਵੇਂ ਨਹਿਰਾਂ ਦੇ ਦੀਏ ਕਿਵੇਂ ਕਿੱਥੋਂ ਦੇ ਦੀਏ ਜੋ ਪਾਣੀ ਹੈ ਹੀ ਨਹੀਂ ਸਾਡੇ ਕੋਲੇ ਹੁਣ ਮੈਂ ਇਹੀ ਬੇਨਤੀ ਕਰਕੇ ਆਇਆ ਹਾਂ ਸੈਂਟਰ ਸਰਕਾਰ ਨੂੰ ਕਿ ਹੁਣ ਮੁੱਕਰ ਨਾ ਜਾਇਓ ਕਿ ਆਪਾਂ ਕਰਕੇ 트럼ਪ 트럼ਪ ਤੇ ਕਹਿਣ ਤੇ ਵੀ ਇਹ ਟ੍ਰੀਟੀ ਜਿਹੜੀ ਹੈ ਬਹਾਲ ਕੀਤੀ ਜਾਂਦੀ ਹੈ ਮੁੜ ਕੇ ਹੁਣ ਟ੍ਰੀਟੀ ਜਿਹੜੀ ਹੈ ਰਾਦੀ ਰੱਖਿਓ ਸਾਨੂੰ ਪਾਣੀ ਆਊਗਾ ਸਾਨੂੰ 23 ਐਮ ਐਫ ਆਊਗਾ ਉਹਦੀ ਗਾਂ ਕਰਦਾਂਗੇ ਜੀ ਦੋ ਚਾਰ ਨਹਿਰਾਂ ਬਣਾਉਣੀਆਂ ਪੈਣਗੀਆਂ ਐ ਤਾਂ ਦੇਖੋ ਦੋ ਨਹਿਰਾ ਨਹੀਂ ਅਰੇ ਹਰਿਆਣੇ ਨੂੰ ਬੀ ਐਮ ਐਲ ਰਾਹੀਂ ਜਾਂਦਾ ਜੀ ਪਾਕੜਾ ਮੇਨ ਲਾਈਨ ਉਹਦੀ ਕੈਪੈਸਿਟੀ 12000 ਕਿਊਸਿਕ ਹੈ 10 ਤੇ ਚੱਲ ਰਹੀ ਹੈ ਕਿਉਂਕਿ 12 ਸੱਡਾਂਗੇ ਉਹ ਟੁੱਟ ਜੂਗੀ ਜੀ ਇੱਕ ਰਾਸਤਨ ਫੀਡਰ ਜਾਂਦੀ ਹੈ ਜੀ ਰਾਸਤਨ ਫੀਡਰ 18000 ਕਿਊਸਿਕ ਦੀ ਕਪੈਸਿਟੀ ਹੈ 16 ਦੇ ਰਹੇ ਕਿਉਂ ਨਹੀਂ ਟੁੱਟ ਜੂਗੀ ਜੀ ਉਹ ਦੋ ਦੋ ਰਾਜਾਂ ਨੂੰ ਪਾਣੀ ਦੇ ਰਹੇ ਆ ਦੋਨਾਂ ਨੂੰ ਦੋ ਨਹਿਰਾਂ ਨੇ ਜੇ 23 ਐਮ ਐਫ ਆ ਗਿਆ ਤੁਸੀਂ ਮੇ ਦੇਵਾਂਗੇ ਜੀ ਨਹਿਰਾਂ ਬਣਾਉਣੀਆਂ ਪੈਣਗੀਆਂ ਪੰਜਾਬ 'ਚ ਨਹਿਰਾਂ ਦਾ ਮਤਲਬ ਐਕੁਇਜਿਸ਼ਨ ਜ਼ਮੀਨ ਐਕਵਾਇਰ ਕਰਨੀ ਪਊ ਔਰ ਜ਼ਮੀਨ ਐਕਵਾਇਰ ਦਾ ਮਤਲਬ ਪੰਜਾਬ 'ਚ ਮਰਡਰ ਮੈਂ ਉਹਨਾਂ ਨੂੰ ਹੀ ਕਹਿ ਕੇ ਆ ਨਹਿਰ ਚਾਹੇ ਦੋ ਕੱਢ ਦਿਓ ਸਾਡੀ ਤਿੰਨ ਕੱਢ ਦਿਓ ਪਰ ਉਹਨਾਂ ਨਹਿਰਾਂ 'ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ ਮੋਗੇ ਹਰ ਹਰ 60 ਮੀਟਰ ਬਾਅਦ 200 ਮੀਟਰ ਮੋਗਾ ਚਾਹੀਦਾ ਹੈ ਤਾਂ ਅਸੀਂ ਤੁਹਾਨੂੰ ਜ਼ਮੀਨ ਦੇ ਦਾਂਗੇ ਜੇ ਐਂ ਕਰਨਾ ਹੈ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ ਨਹਿਰ ਜਾਂਦੀ ਹੈ ਜੋ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ ਫਿਰ ਤੁਸੀਂ ਕੋਈ ਹੋਰ ਕੱਢ ਲਓ ਚੈਨਲ ਇਧਰ ਦੀ ਉਹ ਇਹਨਾਂ ਕੋਲ ਹੈ ਨਹੀਂ ਜੀ ਚੈਨਲ ਕੋਈ ਸੋ ਮੈਂ ਕਹਾਂ ਜੀ ਹੁਣ ਪੰਜਾਬ ਚ ਚਾਰ ਨਹਿਰਾਂ ਜੇ ਬਣਾਉਣੀਆਂ ਨੇ ਹੋਰ ਆਜ਼ਾਦੀ ਤੋਂ ਬਾਅਦ ਤਾਂ ਨਹਿਰੀ ਨਹੀਂ ਬਣੀ ਕੋਈ ਆਜ਼ਾਦੀ ਤੋਂ ਬਾਅਦ ਕੋਈ ਨਹਿਰੀ ਨਹੀਂ ਬਣੀ ਇਹਨੂੰ ਤਾਂ ਪਾਣੀ ਤੇ ਗੱਲ ਕਰਨ ਦੀ ਹੱਕ ਨਹੀਂ ਕੁਨਿਆਰ ਬਣਾਈ ਹੋਵੇ ਦੱਸੋ ਇਸ ਕਰਕੇ ਡੀਬੀਐਮਬੀ ਵਿੱਚ ਸਫੈਦ ਹਾਥੀ ਹੈ 60% ਬੀਬੀਐਮਬੀ ਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ ਬੀਬੀਐਮਬੀ ਪੰਜਾਬ ਸਰਕਾਰ ਦੇ ਖਿਲਾਫ ਹਾਈ ਕੋਰਟ ਚਲੀ ਜਾਂਦੀ ਹੈ ਹਰਿਆਣਾ ਚਲਾ ਜਾਵੇ ਮੈਂ ਕਹਿੰਨਾ ਕਿ ਉਹ ਕਹਿੰਦੇ ਵੀ ਸਾਨੂੰ ਪਾਣੀ ਨਹੀਂ ਦਿੰਦੇ ਹਰਿਆਣਾ ਪਾਰਟੀ ਬਣ ਸਕਦਾ ਬੀਬੀਐਮਬੀ ਕਿਵੇਂ ਪਾਰਟੀ ਬਣ ਸਕਦੀ ਹੈ ਸਰ ਜਦੋਂ ਚਾਰ ਰੰਗਾਂ ਦੀ ਸਾਂਝੀ ਹੈ ਉਹ ਉਹ ਪਾਰਟੀ ਕਿਵੇਂ ਬਣ ਸਕਦੀ ਹੈ ਇੱਕ ਸੇਟ ਦੀ ਕਿ ਹਰਿਆਣੇ ਨੂੰ ਪਾਣੀ ਦਿਓ ਔਰ ਜਿਹੜਾ ਵਕੀਲ ਕੀਤਾ ਉਹਦਾ 60% ਪੈਸੇ ਅਸੀਂ ਦੇ ਰਹੇ ਹਾਂ। ਨਾਲ ਸਾਡੇ ਵਿਰੁੱਧ ਹੀ ਵਕੀਲ ਕੀਤਾ ਹੋਇਆ। ਮੇਰੇ ਚੀਫ ਸੈਕਟਰੀ ਖਿਲਾਫ, ਮੇਰੇ ਇਰੀਗੇਸ਼ਨ ਸੈਕਟਰੀ ਦੇ ਖਿਲਾਫ ਕਨਟੈਂਪਟ ਪਾ ਰਹੇ ਨੇ ਤੇ ਜਿਹੜਾ ਵਕੀਲ ਹੈ ਉਹਦੇ ਪੈਸੇ ਅਸੀਂ ਦੇ ਰਹੇ ਹਾਂ 60%। ਅਸੀਂ ਕਿਉਂ ਪੈਸੇ ਦੇ ਜਾਨੇ ਫਿਰ ਜੀ? ਅਸੀਂ ਪੈਸੇ ਬੰਦ ਕਰਤੇ ਸੀ ਉਹਨਾਂ ਦੇ। ਅਸੀਂ ਦਿੰਦੇ। ਤਰਲੂਕੀ ਕਰਨਾ ਸਾਡਾ। ਇਹ ਗੱਲਾਂ ਕਰੋ ਕਿ ਉਹ ਕਿੰਨਾ ਲੁੱਟ ਗਏ ਆਪਾਂ ਨੂੰ। 60% ਪੈਸਾ ਆਪਾਂ ਦੇ ਰਹੇ ਹਾਂ। ਕਿਉਂ ਦੇ ਰਹੇ ਹਾਂ ਆਪਣੇ ਵਿਰੁੱਧ ਹੀ ਨੇ ਉਹ ਬੰਦੇ। ਉਰੇ ਖਤਮ ਕਰੋ ਬੀਬੀਐਮਪੀ ਨੂੰ ਹੁਣ ਕਹਿੰਦੇ ਸੀਆਈਐਸਫ ਸੀਆਈਐਸਫ ਦਾ 97000 ਰੁਪਿਆ ਪਰ ਹੈਡ ਇੱਕ ਸਪਾਈ ਦਾ ਮੈਂ ਕੋਈ ਲਿਫਟੇ ਨਹੀਂ ਬੋਲ ਰਿਹਾ ਜੀ ਮੈਂ ਤਾਂ ਬੋਲ ਮੈਂ ਮੈਨੇ ਟਿਪਸ ਤੇ ਪਿਆ ਸਾਢੇ 7 ਕਰੋੜ ਦਾ ਪਹਿਲੀ ਮਿਲ ਭੇਜਤਾ ਜੀ ਕਹਿੰਦੇ ਇੰਨਾ ਲੱਗ ਜੀ ਥੋੜਾ ਸਾਲ ਦਾ ਤੇ ਸੀਆਈਐਸਫ ਲਾਵਾਂਗੇ ਕਿਉਂ ਲਾਈਏ ਵੀ ਪੰਜਾਬ ਪੁਲਿਸ ਉਹੀ ਕੰਮ ਫਰੀਚ ਕਰ ਰਹੀ ਹੈ ਕਿਉਂ ਅਸੀਂ ਸੀਆਈਐਸਫ ਲਾਈਏ ਵੀ ਕੀ ਜਰੂਰੀ ਹੈ ਸੀਆਈਐਸਫ ਥੋੜੀ ਉਹ ਪੇਡ ਮਿਲਟਰੀ ਹੈ ਜਾਂ ਪੈਰਾਮਿਲਟਰੀ ਹੈ ਸਾਨੂੰ ਕਿਉਂ ਮਰੀ ਜਾਣਿਓ ਵੀ ਪਹਿਲੇ ਲੋਕ ਸਾਇਰ ਜਦੋਂ ਪਠਾਨਕੋਟ اٹੈਕ ਹੋਇਆ ਮੈਂ ਐਮਪੀ ਸੀ ਉਦੋਂ ਕਾਂਗਰਸੀ ਸਰਕਾਰ ਸੀ ਇੱਥੇ ਪਠਾਨਕੋਟ اٹੈਕ ਹੋਇਆ ਪਠਾਨਕੋਟ ਇਨਕਾਊਂਟਰ ਹੋ ਗਿਆ ਕੈਜੂਅਲਟੀ ਇਧਰਲੇ ਪਾਸੇ ਵੀ ਹੋ ਗਈ ਉਧਰਲੇ ਪਾਸੇ ਉਹ ਤਾਂ ਮਾਰ ਹੀ ਦਿੱਤੇ ਸਾਰੇ ਜਾਂਬਾਲ ਸਾਡੇ ਕਮਾਂਡੋ ਫੋਰਸ ਆਈ ਪੈਰਾਮਿਲਟਰੀ 2.5 ਮਿਲੀਅਨ ਆਵਾਜ਼ ਸਪੀਕਰ ਸਾਹਿਬ 7.5 ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਜੀ ਪੈਸੇ ਦਿਓ ਅਸੀਂ ਤੁਹਾਡੇ ਪਠਾਨਕੋਟ ਪੈਰਾਮਿਲਟਰੀ ਭੇਜੀ ਸੀ ਉਸ ਵੇਲੇ ਕਾਂਗਰਸੀ ਸਰਕਾਰ ਸੀ ਉਹ ਨਹੀਂ ਗਏ ਰਾਜਨਾਥ ਸਿੰਘ ਕੋਲੇ ਮੈਂ ਗਿਆ ਸੀ ਚਿੱਠੀ ਲੈ ਕੇ ਮੈਂ ਕਹਿੰਦਾ ਸਾਨੂੰ ਮਿਲਟਰੀ ਰੈਂਟ ਦੇ ਦਿਆ ਕਰੋਗੇ ਪੰਜਾਬ ਨੂੰ ਤੁਸੀਂ ਦੇਸ਼ ਦਾ ਹਿੱਸਾ ਨਹੀਂ ਸਮਝਦੇ ਪਠਾਨਕੋਟ ਨੂੰ ਜਾਂ ਦੀਨਾ ਨਗਰ ਨੂੰ ਤੁਸੀਂ ਹਿੱਸਾ ਨਹੀਂ ਸਮਝਦੇ ਦੇਸ਼ ਦਾ ਸਾਨੂੰ ਮਿਲਟਰੀ ਰੈਂਟ ਤੇ ਔਰ ਸਾਡੇ ਮੁੰਡੇ ਨੇ ਮਿਲਟਰੀ ਚ ਸਾਡੇ ਮੁੰਡੇ ਸਾਨੂੰ ਹੀ ਰੈਂਟ ਤੇ ਦੇਓਗੇ ਕਿਸੇ ਹੋਰ ਮੁਲਕ ਵਾਸਤੇ ਭੇਜੀ ਸੀ ਮਿਲਟਰੀ ਮੈਂ ਕਹਿੰਦਾ ਸਾਡੇ ਸੱਤ ਤੋਂ ਸਾਡੇ ਕੋਲ ਤਾਂ ਹੈ ਨਹੀਂ ਹਾਂ ਇਨਾ ਕਹਿ ਮੈਂ MP ਹੈਗਾ 5 ਕਰੋੜ ਰੁਪਏ ਸਾਲ ਦਾ MP ਲਾਡ ਮਿਲਦਾ ਹੈ 1.5 ਸਾਲ ਦੇ ਮੇਰੇ ਪੈਸੇ ਕੱਟ ਲਓ ਜੀ 7.5 ਲੱਖ 7.5 ਕਰੋੜ ਕੱਟ ਲਓ ਜੀ ਕੀ ਕਰ ਸਕਦੇ ਜੀ ਮੈਂ ਕਹਾ ਜਨਾਬੇ ਅਲੀ ਰਾਜਨਾਥ ਜੀ ਤੁਸੀਂ ਮੈਨੂੰ ਇਹ ਦੱਸ ਦੋ ਕਿ ਪਠਾਨਕੋਟ ਥੋੜੀ ਆਈ ਸੀ ਅਟੈਕ ਕਰਨ ਉਹ ਤਾਂ ਦਿੱਲੀ ਦੇ ਟੈਕਰਨ ਆਈ ਸੀ ਪਠਾਨਕੋਟ ਤਾਂ ਸੀ ਰੋਕ ਕੇ ਸੀ ਉਹ ਫਿਰ ਜੀ ਤੁਸੀਂ ਐ ਕਰਿਆ ਕਰੋਗੇ ਇਹ ਗੱਲ ਮੈਂ ਕਹਿ ਕੇ ਆਇਆ ਕੱਲ ਨੂੰ ਉਹਨੂੰ ਵੀ ਜੇ ਐ ਕਰਿਆ ਕਰੋਗੇ ਸਾਡੇ ਨਾਲ ਸਾਨੂੰ ਬਿੱਲੀ ਭੇਜਿਆ ਕਰੋਗੇ ਅਸੀਂ ਉਹਨੂੰ ਕਹਿ ਦਿਆ ਕਰਾਂਗੇ ਭਾਈ ਸਾਡੇ ਕੋਲ ਤਾਂ ਪੈਸੇ ਹੈ ਨਹੀਂ ਬਿੱਲ ਆ ਜਾਊਗਾ ਲੰਘ ਜਾਓ ਪ੍ਰਭੂ ਬਾਪ ਆਪੀ ਸੰਭਲਣਗੇ ਉੱਥੇ ਹੋਰ ਕੀ ਕਰ ਕੋ ਕਰੀਏ ਕੀ ਫਿਰ ਸੰ ਤਾਂ ਚੁੰਗੀ ਲੱਗੀ ਜਾਂਦੀ ਹੈ ਯਾਰ ਅਸੀਂ ਤਾਂ ਮਰਨ ਨੂੰ ਰੱਖੇ ਹੋਏ ਆਂ ਲੜਾਈ ਕਿਤੇ ਹੋਰ ਹੁੰਦੀ ਹੈ ਜੰਗ ਸਾਡੇ ਲੱਗ ਜਾਂਦੀ ਹੈ ਜੀ ਝਗੜਾ ਕਿਤੇ ਹੋਰ ਹੁੰਦਾ ਹੈ ਡਰੋਨ ਇੱਥੇ ਜਬ ਮਜ਼ਾਈਲਾਂ ਫਾਜ਼ਿਲ ਕਟ ਗਈ ਜਾਂਦੀ ਰਹਿੰਦੀ ਨੇ ਜੀ ਸਾਡਾ ਕਸੂਰ ਕੀ ਹੈ ਜੀ ਸਾਨੂੰ ਲੜਨ ਵਾਸਤੇ ਰੱਖਿਆ ਤੁਸੀਂ ਸਾਨੂੰ ਮਰਨ ਵਾਸਤੇ ਰੱਖਿਆ ਸਾਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ ਕਿ ਹੁਣ ਤੁਸੀਂ ਪਾਕਿਸਤਾਨ ਨਾਲ ਲੜਪੋ ਹੁਣ ਤੁਸੀਂ ਪਾਕਿਸਤਾਨ ਨਾਲ ਠੀਕ ਹੋ ਜਾਓ ਹੁਣ ਤੁਸੀਂ ਫੇਰ ਲੜਪੋ ਹੁਣ ਤੁਸੀਂ ਫੇਰ ਠੀਕ ਹੋ ਜਾਓ ਹੁਣ ਆ ਨਾਮਾ ਲਿਆਉਣ ਲੱਗੇ ਆ ਇਹ ਗੱਲਾਂ ਕਰਿਆ ਕਰੋ ਸਰ ਨਮਾ ਲਿਆਉਣ ਲੱਗਿਆ ਬਿਹਾਰ ਚ ਕਿ ਲਿਆਉ ਕਾਲਜ ਕਿੱਥੇ ਨੇ ਮਤਲਬ ਮੇਰੀ ਮਾਂ ਨੇ ਬੋਰਡ ਪਾਉਣੀ ਹੋਵੇ ਕਿੱਥੋਂ ਰਾਵਲਪਿੰਡੀ ਤੋਂ ਕਾਗਜ਼ ਲਿਆਉਗੀ ਉਹ ਮੇਰੀ ਮਾਂ ਉਧਰੋਂ ਆਈ ਹੋਈ ਹੈ ਮੇਰੇ ਨਾਨਾ ਨਾਨੀ ਉਧਰੋਂ ਆਏ ਹੋਏ ਨੇ ਅਸੀਂ ਉਧਰ ਕਾਗਜ਼ ਲੈਣ ਚਾਹਾਂਗੇ ਪਹਿਲਾਂ ਜੇ ਉਹਨਾਂ ਨਾਲ ਸੰਬੰਧ ਵਿਗਾੜ ਰੱਖੇ ਨੇ ਕਹਿੰਦੇ ਉੱਥੇ ਨਹੀਂ ਜਾਣਾ ਜੇ ਤੁਸੀਂ ਉੱਥੇ ਜਾਣੇ ਤਾਂ ਗਦਾਰ ਹੋ ਕਮਾਲ ਹੈ ਯਾਰ ਲੜਾਈਆਂ ਅਸੀਂ ਲੜੀਆਂ ਦੇਸ਼ ਅਸੀਂ ਲੈ ਕੇ ਦਿੱਤਾ ਕੁਰਬਾਨੀਆਂ ਕਰ ਕਰਕੇ ਕਦੇ ਤੁਸੀਂ ਗਦਾਰ ਹੋ ਕਦੇ ਤੁਸੀਂ ਸਰਦਾਰ ਹੋ ਹੈ ਸਾਡੇ ਨਾਲ ਇਹ ਗੱਲਾਂ ਨਾ ਕਰੋ ਸਾਡੇ ਤੋਂ ਵੱਡਾ ਦੇਸ਼ ਭਗਤ ਕੋਈ ਹੈ ਨਹੀਂ ਹੋਰ ਅਸੀਂ ਜੇ ਕਾਰਗਿਲ ਦੀ ਰਾਖੀ ਕਰ ਸਕਦੇ ਹਾਂ ਅਸੀਂ ਜੇ 543 ਕਿਲੋਮੀਟਰ ਬਾਟ ਦੀ ਰਾਖੀ ਕਰ ਸਕਦੇ ਹਾਂ ਅਸੀਂ ਨੰਗਲ ਡੈਮ ਦੀ ਵੀ ਕਰ ਸਕਦੇ ਹਾਂ ਕਿਰਪਾ ਕਰਕੇ ਸਾਨੂੰ ਸੀਆਈਐਸਫ ਜਾਂ ਬੀਐਸਐਫ ਜਾਂ ਫਲਾਣਾ ਨਾ ਕਰੋ ਉਸ ਵੇਲੇ ਜਿਸ ਵੇਲੇ ਅਮਨ ਨੇ ਕਿਹਾ ਨਾ ਉਹ ਜਿਹੜੀ 50 ਕਿਲੋਮੀਟਰ ਆਲ ਪਾਰਟੀ ਮੀਟਿੰਗ ਵਿੱਚ ਮੈਂ ਗਿਆ ਸੀ ਚੰਨੀ ਸਾਹਿਬ ਮੁੱਖ ਮੰਤਰੀ ਸੇ ਉਹ ਪੰਜਾਬ ਭਵਨ ਚ ਹੋਈ ਸੀ ਮੈਂ ਉਹ ਤੋਂ ਵੀ ਕਿਹਾ ਸੀ ਵਿਆਹ ਕੀ ਕਰੀ ਜਾਂਦੇ ਆਪਾਂ ਕੁੱਝ ਨਹੀਂ ਚੱਲੀ ਨਹੀਂ ਤੁਸੀਂ ਵੀ ਕਹਿ ਵੀ ਚੱਲੀ ਨਹੀਂ ਸਾਡੀ ਚੱਲੀ ਨਹੀਂ ਫੌਜ ਬੀਐਸਐਫ ਦੇ ਨਾਲ 40% ਪੰਜਾਬ ਪੁਲਿਸ ਬੀਐਸਐਫ ਨਾਲ ਕੰਮ ਕਰ ਰਹੀ ਹੈ ਤਨਖਾਹ ਅਸੀਂ ਦੇ ਰਹੇ ਹਾਂ ਬੀਐਸਐਫ 6 ਜ਼ਿਲ੍ਹੇ ਨੇ ਜੀ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਰਾਣਾ ਗੁਜੀ ਜੀ ਬੈਠੇ ਐ ਇਹ ਤੁਹਾਡੇ ਤਾਂ ਉਧੇ ਗੰਨਾ ਮਿਲਾਂ ਨੇ ਉਧਰ ਸ਼ੇਰੋਂ ਵਾਲੇ ਪਾਸੇ ਤਰਨਤਾਰਨ ਜ਼ਿਲ੍ਹੇ ਤੇ ਹੈ ਨਾ ਤੇ ਮਤਲਬ ਬੀਐਸਐਫ ਦੇ ਨਾਲ ਅਸੀਂ ਪੰਜਾਬ ਪੁਲਿਸ ਲਾਈ ਹੋਈ ਹੈ ਉਹ ਪੰਜਾਬ ਪੁਲਿਸ ਜੀ ਦਾ ਕੰਮ ਪੰਜਾਬ ਵਾਸਤੇ ਐ ਪਰ ਬਾਰਡਰ ਤੇ ਲਈ ਹੋਈ ਐ ਉਹਦਾ ਕੋਈ ਸਾਨੂੰ ਕੋਈ ਇਹ ਨਹੀਂ ਦਿੰਦੇ ਕੋਈ ਕੰਪਨਸੇਸ਼ਨ ਜਾਂ ਕੁਝ ਹੋਰ ਨਾ 185 ਲੱਖ ਮੀਟਰ ਕਿਟਨ ਚੌੜ ਦਿੰਨੇ ਆ ਅਸੀਂ ਦੇਸ਼ ਨੂੰ 125 ਲੱਖ ਮੀਟਰ ਕਿਟਨ ਅਸੀਂ ਕਣਕ ਦਿੰਨੇ ਆ ਤੇ ਜਦੋਂ ਕਹਿੰਦੇ ਪਾਣੀ ਕਹਿੰਦੇ ਪਾਣੀ ਨਹੀਂ ਦਿੰਦੇ ਫਿਰ ਗੰਮਲਿਆਂ ਚ ਗੰਮਲਿਆਂ ਚ ਕਣਕ ਲਾਇਆ ਕਰੀਏ ਜੀ ਫਿਰ ਪਾਣੀ ਤੋਂ ਬਿਨਾ ਕਿਵੇਂ ਹੋ ਜੂਗੀ ਜੀ ਉਹ ਫਸਲ ਕਿਹੜੀਆਂ ਗੱਲਾਂ ਕਰਦੇ ਨੇ ਇਹ ਕਿੱਥੇ ਫਸ ਗਿਆ ਕੰਟਰੀ ਸਰ ਕੁਛ ਵੀ ਗੱਲ ਬੋਲ ਦਿੰਦੇ ਨੇ ਕੁਛ ਵੀ ਕਹਿ ਦਿੰਦੇ ਨੇ ਜਿੱਤ ਪਤਨੀ ਅੱਜ ਵੀ ਉਹਨਾਂ ਨੇ ਰੈਕਟ ਕੀਤਾ ਐਮੀਏ ਨੇ ਸਾਨੂੰ ਹੱਕ ਨਹੀਂ ਹੈਗਾ ਕਿ ਅਸੀਂ ਪੁੱਛੀਏ ਪ੍ਰਧਾਨ ਮੰਤਰੀ ਨੂੰ ਕਿ ਫੋਰਨ ਪਾਲਿਸੀ ਕੀ ਹੈ ਕਿਹੜੇ ਕਿਹੜੇ ਮੁਲਕਾਂ ਨੇ ਜਾਨਦੇ ਹੋ ਤੇ ਉਹ ਮੁਲਕ ਸਾਡਾ ਸਾਥ ਦਿੰਦੇ ਆ ਬਾਅਦ ਚ ਫਿਰ ਪਾਕਿਸਤਾਨ ਨਸਵਨ ਖਰਾਬ ਹੋਇਆ ਇੱਕ ਮੁਲਕ ਨੇ ਸਾਥ ਦਿੱਤਾ ਤੇ ਕਾਦੇ ਵਾਸਤੇ ਧਰਤ ਨੇ ਕਿਹੜੇ ਕੱਢੀ ਜਾਂਦੇ ਹੋ ਔਰ ਉਸ ਮੁਲਕ ਜਾਂਦੇ ਆ ਜਿਹਦਾ ਨਾਂ ਨਹੀਂ ਮਗਨੇਸ਼ੀਆ ਤਲਵੇਸ਼ੀਆ ਗਰਵੇਸ਼ੀਆ ਪਤਾ ਨਹੀਂ ਕਿੱਥੇ ਨੇ ਉਹ ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ ਉੱਥੋਂ ਦੀ ਵੱਧ ਕਿੰਨੀ ਹੈ 9500 ਮੈਂ ਕਹਾਂ ਇੰਨੇ ਬੰਦੇ ਦਾ ਜੀਸੀਬੀ ਦੇਖਣ ਘੜੀ ਜਾਂਦੇ ਸਾਡੇ ਵੀ ਜੀਸੀਬੀ ਚਲੀ ਜਾਂਦੀ ਓਏ ਇੱਥੇ 140 ਕਰੋੜ ਲੋਕ ਰਹਿੰਦੇ ਨੇ ਤੁਸੀਂ ਉੱਥੇ ਰਹੋ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰੋ ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦਾ ਜੁੱਧ ਬੰਦ ਕਰਾ ਸਕਦੇ ਹੋ ਐਡ ਆਉਂਦੀ ਸੀ ਪਾਪਾ ਮੋਦੀ ਜੀ ਨੇ ਜੁੱਧ ਰੁਕਵਾ ਦਿਆ ਜੇ ਦੋ ਮੁਲਕਾਂ ਦਾ ਜੁੱਧ ਬੰਦ ਕਰਾ ਸਕਦੇ ਨੇ ਤਾਂ ਦੋ ਮੁਲਕਾਂ ਚ ਦੋ ਸਟੇਟਾਂ ਦਾ ਝਗੜਾ ਨਹੀਂ ਖਤਮ ਕਰਾ ਸਕਦੇ ਪੰਜਾਬ ਦੇ ਹਰੇਣੇ ਦਾ ਇੱਥੇ ਨਹੀਂ ਦੇਖਣਾ ਸਾਨੂੰ ਲੜਾਈ ਰੱਖਣਾ ਅਸੀਂ ਭਰਾ ਦੋਨੇ ਛੋਟਾ ਪਾਈਏ ਸਾਡਾ ਹਰਿਆਣਾ ਸਾਨੂੰ ਲੜਾਈ ਰੱਖਣਾ ਬਸ ਸੋਇ ਬਹੁਤ ਵੱਡੀ ਗੇਮ ਪੋਲੀਟੀਕਲ ਚੱਲ ਰਹੀ ਹੈ ਹੁਣ ਇਹਨਾਂ ਦੇ ਪੱਤੇ ਖੁੱਲ ਰਹੇ ਆ ਅਸਲ ਚ ਕਾਂਗਰਸ ਦੀ ਵੀ ਖੁੱਲ ਰਹੇ ਆ ਵੀ ਕਿਵੇਂ ਚਾਂਦੀ ਦੀਆਂ ਕਈਆਂ ਕਿਵੇਂ ਕਿਆਸੀਆਂ ਬਿਆਸੀਆਂ ਚ ਸਾਰੀ ਗੱਲ ਦੱਸਦੀ ਆ ਮਨੇ ਮੀਟਿੰਗ ਕਰਨੀ ਚਾਹੁੰਦਾ ਤੇ ਹੁਣ ਇਹ ਪਾਣੀ ਦੇ ਰਾਖੇ ਬਣ ਕੇ ਇੱਥੇ ਐਸੇ ਵਿਧਾਨ ਸਭਾ ਕਪਰਸਾਹਬ ਨੇ ਬੇਰਪਾਸ ਕਰਤਾ ਉਹ ਰਾਸ਼ਟਰਪਤੀ ਨੂੰ ਭੇਜਤਾ ਰਾਸ਼ਟਰਪਤੀ ਨੇ ਸੁਪਰੀਮ ਕੋਰਟ ਨੂੰ ਭੇਜਤਾ ਅੱਜ <li>ਜਿੰਦਾ ਹੈ ਤੱਕ ਹਜੇ ਤੱਕ ਚੱਲੀ ਜਾਂਦਾ ਆਪ ਹੀ ਕਿਉਂਕਿ ਹਰਿਆਣੇ ਚ ਵੋਟਾਂ ਸੀ ਉਸ ਵੇਲੇ ਉਹ ਕਹਿੰਦੇ ਵੀ ਹਰਿਆਣੇ ਚ ਨੁਕਸਾਨ ਹੋ ਜੂ ਆਪਾਂ ਨੂੰ ਰਾਸ਼ਟਰਪਤੀ ਨੂੰ ਭੇਜ ਦਿਓ ਰਾਸ਼ਟਰਪਤੀ ਨੇ ਸੁਪਰੀਮ ਕੋਰਟ ਨੂੰ ਭੇਜਤਾ ਹਜੇ ਤੱਕ ਵਕੀਲ ਕਰ ਕਰਕੇ ਅਸੀਂ ਉਸ ਚਾਗੇ ਵਿੱਚ ਪਏ ਹੋਏ ਹਾਂ ਜਨਾਬ ਫਿਰ ਇੱਥੇ ਪਾਸ ਕਰਨ ਦਾ ਕੀ ਫੈਸਲਾ ਹੋਇਆ ਵੀ ਪਾਣੀਆਂ ਦਾ ਰੱਖਾ ਉਹ ਲੌਗੇ ਬੋਰਡ ਪਾਣੀਆਂ ਦਾ ਰੱਖਾ ਪਾਣੀ ਦਾ ਰੱਖਾ ਜਿੰਨਾਂ ਦੀਆਂ ਟੂਟੀਆਂ ਹੀ ਸੋਨੇ ਦੀਆਂ ਹੁਣ ਸਰ ਉਹਨੂੰ ਪਾਣੀ ਦਾ ਮੁੱਲ ਪਤਾ ਹੈ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਗਿਆਂ ਦਾ ਪਤਾ ਹੈ ਇਹਨਾਂ ਪਾਣੀ ਨਾਲ ਕੋਈ ਲਿੰਕੇ ਹੈ ਨਹੀਂ ਪਾਣੀ ਨਾਲ ਤਾਂ ਕਿਸਾਨਾਂ ਦਾ ਲਿੰਕ ਹੈ ਜਾਂ ਗਰੀਬਾਂ ਦਾ ਲਿੰਕ ਹੈ ਜਿਹੜੇ ਪਾਣੀ ਨੂੰ ਤਰਸਦੇ ਆ ਜਿਹੜੇ ਹਜੇ ਵੀ ਪਜਾਦੇ ਪੰਜਾਬ 'ਚ ਫਾਜ਼ਲ ਕਾਲੇ ਪਾਸੇ ਬੈਠੇ ਆ ਸਾਡੇ ਯਕਰਸਾ ਬੈਠੇ ਆ ਹਜੇ ਵੀ ਤੁਹਾਡੇ ਵਾਲੇ ਪਾਸੇ ਘੜੇ ਲੈ ਕੇ ਆਉਂਦੀਆਂ ਨੇ ਇਹਨਾਂ ਲੇਡੀਜ਼ ਗੰਜ ਪੈਗੇ ਇੱਥੇ ਇਨੂ ਰਖ ਰਖ ਕੇ ਹਜੇ ਵੀ ਪਾਣੀ ਪੀ ਨਹੀਂ ਜੰਨੇ ਆ 2025 'ਚ ਗੱਲਾਂ ਕਰਦੇ ਆ ਚੰਦਰੀਆਂ ਦੀਆਂ ਪਾਣੀ ਹਜੇ ਪੂਰਾ ਨਹੀਂ ਹੋ ਰਿਹਾ ਸੀਵਰੇ ਦੇ ਟੱਕਣ ਨਹੀਂ ਪੂਰੇ ਹੋ ਰਹੇ ਗੱਲਾਂ ਚੰਦਰੀਆਂ ਦੀਆਂ ਬੇਸਿਕ ਨੀਡਸ ਜਿਹੜੀਆਂ ਨੇ ਫੰਡਾਮੈਂਟਲ ਰਾਈਟਸ ਜਿਹੜੇ ਨੇ ਪਹਿਲਾਂ ਉਹ ਪੂਰੇ ਕਰ ਲਓ ਬਸ ਤੁਸੀਂ ਬਿਸ਼ਪਗੁਰੂ ਬਣ ਜਿਓ ਬਿਸ਼ਪਗੁਰੂ ਦੇ ਚੱਕਰਾਂ 'ਚ ਪਏ ਹੋਏ ਨੇ ਉਹ ਬੁਲਾਉਂਦੀ ਹੈ ਨਹੀਂ ਉਹਦੇ ਇਨਵੀਟੇਸ਼ਨ ਕਾਰਡ ਵੀ ਨਹੀਂ ਦਿੰਦੇ ਤੁਸੀਂ ਸੌ ਚੱਕ ਸਮਾਗ ਵਿੱਚ ਬੁਲਾ ਲਓ ਨਾ ਉਹੀ ਉਹੀ ਤਰੀਕਾ ਪੈਂਦੇ ਮਤਲਬ ਐਂ ਲੱਗਦਾ ਜਿਵੇਂ ਵੀ ਪ੍ਰਧਾਨ ਮੰਤਰੀ ਸਾਹਿਬ ਕਿਸੇ ਜਹਾਜ਼ 'ਚ ਆਉਂਦੇ ਨੇ ਉਥੇ ਥੱਲੇ ਕਿਹੜਾ ਮੁਲਕ ਆ ਵੀ ਕਹਿੰਦੇ ਫਲਾਨਾ ਹੈ ਕੋਈ ਨਹੀਂ ਕੋਹਾਂ ਟਲੇਟ ਪਹੁੰਚਾਂਗੇ ਲਾਲੋ ਥੱਲੇ ਉੱਥੇ ਉਤਰ ਜਾਂਦੇ ਨੇ ਜੀ ਪਾਕਿਸਤਾਨ ਉਤਰ ਗਏ ਜੀ ਬਰੀਆਨੀ ਖਾ ਕੇ ਫੇਰ ਆ ਗਏ ਅਸੀਂ ਪਾਕਿਸਤਾਨੀ ਜਾ ਸਕਦੇ ਉਹ ਉਤਰ ਸਕਦੇ ਆ ਦਿਲਜੀਤ ਦੀ ਫਿਲਮ ਚ ਪਾਕਿਸਤਾਨੀ ਕਲਾਕਾਰ ਪਹਿਲਗਾਮ ਦੀ ਬਹੁਤ ਦੁਖਦਾਇਕ ਘਟਨਾ ਤੋਂ ਪਹਿਲਾਂ ਵੀ ਸ਼ੂਟਿੰਗ ਆ ਉਹ ਕਿਉਂਕਿ ਸਾਡਾ ਕਲਚਰ ਸਾਂਝਾ ਹੈ ਉਹ ਪੰਜਾਬੀ ਬੋਲਦੇ ਨੇ ਅਸੀਂ ਪੰਜਾਬੀ ਬੋਲਦੇ ਆ ਨਾ ਜੀ ਕਹਿੰਦੇ ਇਹ ਫਿਲਮ ਨਹੀਂ ਲਈ ਜੂਣ ਦੇਣੀ ਇਹ ਤਾਂ ਗਦਾਰ ਹੈ ਕਮਾਲ ਹੈ ਯਾਰ ਕਦੇ ਸਰਦਾਰ ਹੈ ਕਦੇ ਗਦਾਰ ਹੈ ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਦੇਸ਼ ਭਗਤੀ ਦੇ ਕਿਰਪਾ ਕਰਕੇ ਸਾਡੇ ਨਾਲ ਇਹ ਖੇਡਾ ਨਾ ਕਰੋ ਅਸੀਂ ਅੱਕੇ ਪਏ ਆ ਇਹ ਮੈਂ ਦੱਸ ਦੇਣਾ ਚਾਹੁੰਦਾ ਪੂਰੇ ਦੇਸ਼ ਨੂੰ ਕਿ ਪੰਜਾਬ ਤੇ ਹਰਿਆਣਾ ਇਹ ਤੋਂ ਬਿਨਾ ਰੋਟੀ ਨਹੀਂ ਖਾ ਸਕਦੇ ਤੁਸੀਂ 70% ਫੂਡ ਬਾਲਸ ਦਾ ਸਾਡਾ ਦੋਨਾਂ ਦਾ ਹਿੱਸਾ ਹੈ ਤੇ ਸਾਡੇ ਨਾਲ ਹੀ ਤੁਸੀਂ ਲੜੀ ਜਾਂਦੇ ਹੋ ਤੇ ਸਾਨੂੰ ਤੁਸੀਂ ਲੜਾਈ ਜਾਂਦੇ ਹੋ ਆਹ ਗੱਲਾਂ ਕਰਨੀਆਂ ਚਾਹੀਦੀਆਂ ਆਪੋਜੀਸ਼ਨ ਨੂੰ ਗੱਲਾਂ ਇਹ ਨਹੀਂ ਕਰਨੀਆਂ ਚਾਹੀਦੀਆਂ ਜੀ ਮੇਰੀ ਦਾੜ੍ਹੀ ਵਾਸਤੇ ਕੈਂ ਕਹਤਾ ਜੀ ਆਹ ਕਤੇ ਇਹ ਗੱਲਾਂ ਪਹਿਲਾਂ ਵੀ ਤੁਸੀਂ ਕਹਿਆ ਘਰ ਹਟਿਓ ਇਹ ਨਹੀਂ ਬਣਨਾ ਸਰ ਇਹ ਮੁੱਦਾ ਤੁਹਾਡਾ ਭਰਮ ਦਾ ਤੁਸੀਂ ਕੋਸ਼ਿਸ਼ ਕਰ ਰਹੇ ਹੋ ਨਹੀਂ ਮੈਂ ਤੁਹਾਡੀ ਐਫਰਟ ਦੀ ਬਹੁਤ ਆਦਰਿੰਦਾ ਪਰ ਇਹ ਮੁੱਦਾ ਬਣਨਾ ਨਹੀਂ ਪੰਜਾਬ ਚ ਪੰਜਾਬ ਦੀ ਧਰਤੀ ਜਰਖੇਜ਼ ਹੈ ਪੰਜਾਬ ਦੀ ਧਰਤੀ ਬਚਾਉ ਹੈ ਜੋ ਮਰਜੀ ਬੀਜ ਬੀਜ ਦੋ ਇੱਥੇ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਬਾਜਵਾ ਸਾਹਿਬ ਇੱਥੇ ਉੱਗਦਾ ਨਹੀਂ ਲੈਟ ਹਿਮ ਕੰਪਲੀਟ ਉਸ ਬਾਤ ਕਰਕੇ ਕਿਰਪਾ ਕਰਕੇ ਨਫ਼ਰਤ ਦੀਆਂ ਗੱਲਾਂ ਨਾ ਕਰੋ ਨਾ ਫਰਦੀਆਂ ਗੱਲਾਂ ਨਾ ਕਰੋ ਇਹ ਇਹ ਅਸਲ ਚ ਨਾ ਪੰਗਾ ਪਤਾ ਕੀ ਹੈ ਜੀ ਪਤਾ ਕੀ ਹੈ ਪਤਾ ਕੀ ਪੀਪੀਐਸ ਦਾ ਮੈਨੂੰ ਪਤਾ ਹੈ ਹੈਲੀਕਾਪਟਰ ਸਾਡਾ ਪੀਪੀਐਸ ਹੀ ਉਤਰਦਾ ਹੈ ਮੁੰਡੇ ਨਾ ਵੀ ਪੀਰ ਹੋ ਰਹੇ ਗਰਾਊਂਡ ਹੈ ਨਾ ਚੋ ਗਰਾਊਂਡ ਆਉਚਰ ਉੱਥੇ ਵੀ ਲਾਉਣੀ ਜੀ ਸੰਗਰੂਰ ਵੀ ਉਤਰਦਾ ਹੈ ਸੰਗਰੂਰ ਉਤਰਦਾ ਹੈ ਮਾਨਸਾ ਉਤਰਦਾ ਹੈ ਬਠਿੰਡੇ ਉਤਰਦਾ ਹੈ ਤੂੰ ਜਿੱਥੇ ਨਹੀਂ ਵੀ ਗਏ ਉੱਥੇ ਵੀ ਉਤਰਦਾ ਹੈ ਇੱਕ ਇੱਕ ਕਲਾਸ ਇੱਕ ਕਲਾਸ ਬੋਰ ਕਰਾਂ ਵੀ ਕੋਈ ਜਿਹੜਾ ਜਿਹਦੇ ਵੀ ਤੇਰੀ ਕਾਮਯਾਬੀ ਮੇਰੀ ਗੱਲ ਸੁਣੋ ਅਸਲ ਚ ਨਾ ਅਸਲ ਚ ਕੀ ਹੈ ਨਾ ਅਸਲ ਚ ਅਸਲਚ ਅਸਲਚ ਸਰ ਬਾਜੀ ਬਾਜੀ ਬੈਠੋ ਤੁਸੀਂ ਬੈਠੋ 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 ਸਰ ਬੈਠੋ ਨਾ ਲੈਟ ਹਿਮ ਕੰਪਲੀਟ ਲੈਟ ਹਿਮ ਕੰਪਲੀਟ ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ ਜੀ ਚਲੋ ਚਲੋ ਵੇਖੋ ਮੁਖਰੀ ਜੀ ਬੈਠੋ ਬੈਠੋ ਸ਼ਾਬਾਸ਼ ਬਹੁਤ ਵਧੀਆ ਚੇਅਰ ਨੂੰ ਚੇਅਰ ਦੀ ਇਜਾਜ਼ਤ ਤੋਂ ਬਿਨਾ ਜੋ ਵੀ ਕੁਝ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜੀ ਜੀ ਪਲੀਜ਼ ਬਾਜਵਾ بیٹھو ਤੁਸੀਂ ਬੈਠੋ ਚਲੋ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਗੇ ਫਿਰ ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ ਤੋਂ 6 ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ ਚ ਦੇਸ਼ ਚ ਪਹਿਲਾਂ ਡਰਾਮਾ ਕਿ ਨਹੀਂ ਕੀਤਾ ਗੇਰ ਨੂੰ ਡਰੈਸ ਕੀਤਾ ਜਾਵੇ ਬਿਠਾਓ ਜੀ ਬਿਠਾਓ ਜੀ ਦਾ ਸਾਹਿਬ ਅਸਲ ਚ ਅਸਲ ਚ ਆ ਅਸਲ ਚ ਕੀ ਹੈ ਨਾ ਜੀ